ਪੰਜਾਬ ਸਕੂਲ ਸਿੱਖਿਆ ਬੋਰਡ ਦੇ 12ਵੀਂ ਜਮਾਤ ਦੇ ਆਏ ਨਤੀਜਿਆਂ ਦੇ ਵਿੱਚ ਗੁਰਾਇਆ ਦੇ ਲਾਗਲੇ ਪਿੰਡ ਕੁਤਬੇਵਾਲ ਦੀ ਮੁਸਕਾਨ ਸੰਧੂ ਦੇ ਜਿਹੜਾ ਹੈ ਮੈਰਿਟ ਦੇ ਵਿੱਚ ਸਥਾਨ ਹਾਸਲ ਕੀਤਾ ਹੈ। ਉਹਦੇ ਮਦਰ ਇਸ ਵਕਤ ਸਾਡੇ ਨਾਲ ਮੌਜੂਦ ਹੈ, ਕਿਉਂਕਿ ਮੁਸਕਾਨ ਦੱਸਦੇ ਪਏ ਆ ਆਪਣੀ ਮਾਸੀ ਦੇ ਸ਼ਾਇਦ ਗਏ ਹੋਏ ਆ। ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਬਹੁਤ ਬਹੁਤ, ਤੁਸੀਂ ਜਿੱਥੇ ਸਕੂਲ ਦਾ ਨਾਮ ਰੋਸ਼ਨ ਕੀਤਾ ਤੁਹਾਡੀ ਬੱਚੀ ਨੇ, ਉੱਥੇ ਹੀ ਸਾਡੇ ਇਲਾਕੇ ਨੂੰ ਵੀ ਇੱਕ ਵਾਰ ਫਿਰ ਤੋਂ ਮਾਣ ਮਹਿਸੂਸ ਹੋ ਰਿਹਾ, ਕਿਉਂਕਿ ਦੋ ਬੱਚੇ ਸਾਡੇ ਹੈ ਗੁਰਾਇਆਂ ਦੇ ਜਿਹੜੇ ਆ ਉਹ ਮੈਰਿਟ ਦੇ ਵਿੱਚ ਆਏ ਹੈ। ਮੁਸਕਾਨ ਕਹਿੰਦੇ ਹੈ ਨਹੀਂ ਇੱਥੇ, ਮਾਸੀ ਦੇ ਗਈ ਹੋਈ ਹੈ। ਪਤਾ ਲੱਗਾ ਤੁਹਾਨੂੰ, ਫੋਨ ਆਇਆ ਮੁਸਕਾਨ ਦਾ ਜਾਂ ਸਕੂਲੋਂ ਫੋਨ ਆਇਆ ਕਿ ਬੱਚੀ ਮੈਰਿਟ 'ਚ ਆਈ ਹੈ?
ਹਾਂਜੀ ਜੀ, ਮੁਸਕਾਨ ਸੰਧੂ ਦਾ ਹੀ ਫੋਨ ਆਇਆ ਸੀ ਜੀ ਮੈਨੂੰ ਵੀ ਮੇਰਾ ਰਿਜ਼ਲਟ ਆ ਗਿਆ ਮੰਮਾ, ਮੈਂ ਮੈਰਿਟ 'ਚ ਆਈ ਹਾਂ, ਵੀ ਤੁਸੀਂ ਜ਼ਰੂਰ ਸਕੂਲ ਪਹੁੰਚੋ। ਹਾਂਜੀ।
ਸਕੂਲੋਂ ਵੀ ਕਾਲ ਆਏ ਸੀਗੇ?
ਹਾਂਜੀ, ਸਕੂਲ ਟੀਚਰ ਦਾ ਆਇਆ ਸੀਗਾ ਫੋਨ ਉਹਨੂੰ, ਮੁਸਕਾਨ ਸੰਧੂ ਨੂੰ ਹੀ ਆਇਆ ਸੀਗਾ, ਲਵਦੀਪ ਮੈਡਮ ਦਾ, ਵੀ ਰਿਜ਼ਲਟ ਆ ਗਿਆ ਆ ਤਾਂ ਸਕੂਲੇ ਪਹੁੰਚੋ ਤੁਸੀਂ। ਵੀ ਉਸ ਟਾਈਮ ਉਹ ਹੈ ਨਹੀਂ ਗੀ ਇੱਥੇ, ਤਾਂ ਹੁਣ ਫਿਰ ਮੈਨੂੰ ਹੀ ਆਉਣਾ ਪੈਣਾ ਸੀਗਾ। ਹਾਂਜੀ।
ਤੇ ਫਿਰ ਆ ਰਹੀ ਹੈ ਵਾਪਸ ਆਉਣ, ਹੁਣ ਆਉਣ ਲੱਗੀ ਹੈ ਕਿ ਹਲੇ ਵੀ ਉੱਥੇ ਹੀ ਹੈ, ਖੁਸ਼ੀ ਉੱਥੇ ਮਨਾ ਰਹੀ ਹੈ?
ਹਾਂਜੀ, ਹਜੇ ਤਾਂ ਉੱਥੇ ਹੀ ਹੈ ਫਿਲਹਾਲ, ਸ਼ਾਇਦ ਕੱਲ੍ਹ ਤੱਕ ਆ ਜਾਵੇ ਜਾਂ ਪਰਸੋਂ ਨੂੰ ਆ ਜਾਵੇ, ਕਹਿ ਨਹੀਂ ਸਕਦੇ।
ਕਾਹਲੀ ਨਹੀਂ ਪਈ? ਕਿਉਂਕਿ ਇਹ ਜਿਹੜੀ ਖੁਸ਼ੀ ਹੈ ਪਰਿਵਾਰ ਨਾਲ ਸਾਂਝੇ ਕਰਨ ਦਾ ਬੜਾ ਚਾਅ ਹੁੰਦਾ ਨਾ।
ਹਾਂਜੀ।
ਜਾਂ ਸਕੂਲ ਦੇ ਵਿੱਚ ਪਹੁੰਚਣ ਦਾ।
ਖੁਸ਼ੀ ਸਰ ਉਹਨੂੰ ਬਹੁਤ ਆ, ਤਾਂ ਹੁਣ ਵੈਸੇ ਦੂਰ ਕਰਕੇ ਨਹੀਂ ਆ ਸਕਦੀ, ਉੱਦਾਂ ਤਾਂ ਖੁਸ਼ੀ ਬਹੁਤ ਆ। ਉਹਦੀ ਮਾਸੀਆਂ ਨੂੰ, ਮਾਮਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਆ, ਭੂਆ ਉਹਨਾਂ ਨੂੰ ਬਹੁਤ ਖੁਸ਼ੀ ਆ ਜਦੋਂ ਫੋਨ ਗਿਆ ਉਹਨਾਂ ਨੂੰ ਵੀ ਸਾਡੀ ਬੱਚੀ ਮੈਰਿਟ 'ਚ ਆਈ ਆ। ਧੰਨਵਾਦ ਕਰਦੇ ਆ ਟੀਚਰਾਂ ਦਾ ਵੀ ਜਿਨ੍ਹਾਂ ਨੇ ਇੰਨਾ ਸਾਥ ਦਿੱਤਾ, ਜਾਂ ਉਹਦੀ ਮਿਹਨਤ ਦਾ ਵੀ ਜਿਨ੍ਹਾਂ ਨੇ ਆਪਣੀ ਮਿਹਨਤ ਹਾਸਲ ਕੀਤੀ ਆਪਣੀ। ਹਾਂਜੀ।
ਅੱਛਾ, ਫਾਦਰ ਸਾਹਿਬ ਕੀ ਕਰਦੇ ਆ, ਤੁਸੀਂ ਕੀ ਕਰਦੇ ਹੈਗੇ ਆ?
ਸਰ, ਮੈਂ ਹਨੂੰਮੰਤ 'ਚ ਜੋਬ ਕਰਦੀ ਹਾਂ, ਫਾਦਰ ਸਾਹਿਬ ਉਹਦੇ ਮਹਿੰਦਰਾ ਏਜੰਸੀ ਦੇ ਵਿੱਚ ਆ, ਡਰਾਈਵਰੀ ਕਰਦੇ, ਹਾਂਜੀ, ਜੋਬ ਕਰਦੇ ਆ ਉਹ ਵੀ।
ਉਹ ਵੀ ਜੋਬ
ਹਾਂਜੀ।
ਦੋਨੇ ਮਿਹਨਤੀ ਆ ਤੁਸੀਂ। ਬੱਚਾ ਵੀ ਤੁਹਾਡਾ ਅੱਜ ਬੱਚੇ ਨੇ ਇਸ ਮੁਕਾਮ ਤੇ ਲਿਆ ਕੇ ਖੜਾ ਕਰ ਦਿੱਤਾ ਕਿ ਕਿੰਨਾ ਕੁ ਮਾਣ ਮਹਿਸੂਸ ਕਰਦੇ ਆ, ਬੱਚੇ ਦੀ ਮਿਹਨਤ ਹੈ, ਸਟਾਫ ਦੀ ਮਿਹਨਤ ਹੈ, ਸਕੂਲ ਦੀ ਮਿਹਨਤ ਹੈ, ਤੇ ਹੁਣ ਅੱਜ ਜਿਹੜੀ ਇਹ ਖੁਸ਼ੀ ਕਿੰਨੀ ਕੁ ਹੈ ਪਰਿਵਾਰ ਨੂੰ?
ਖੁਸ਼ੀ ਸਰ ਕੀ ਦੱਸੀਏ, ਖੁਸ਼ੀ ਇੰਨੀ ਖੁਸ਼ੀ ਆ ਕਿ ਤੁਹਾਨੂੰ ਦੱਸ ਨਹੀਂ ਸਕਦੇ ਵੀ ਸਾਡੀ ਬੱਚੀ ਨੇ ਇੰਨਾ ਸੋਹਣਾ ਉਹ ਕੀਤਾ ਆ, ਆਪਣਾ ਨਾਂ ਰੋਸ਼ਨ ਕੀਤਾ ਸਾਡਾ, ਤੇ ਬਹੁਤ ਖੁਸ਼ੀ ਆ ਸਾਨੂੰ।
ਅੱਗੇ ਕੀ ਕਰਨਾ ਚਾਹੁੰਦੀ ਹੈ, ਕੋਈ ਗੱਲਬਾਤ ਹੋਈ ਹੈ ਬੱਚੀ ਦੇ ਨਾਲ?
ਹਾਂਜੀ ਸਰ, ਮੈਂ ਨਾਨ ਮੈਡੀਕਲ ਰੱਖੀ ਆ ਉਹਨੇ, ਅਗਾਂਹ ਹੁਣ ਦੇਖਾਂਗੇ ਜਿੱਦਾਂ ਨਰਸਿੰਗ ਦੇ ਵਿੱਚ ਉਹਦਾ ਦਾਖਲਾ ਦਿਵਾਵਾਂਗੇ। ਹਾਂਜੀ, ਬਾਕੀ ਜਿੱਦਾਂ ਬੱਚੀ ਦਾ। ਹਾਂਜੀ।
ਚਲੋ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਸਾਡੇ ਨਾਲ ਸਾਬਕਾ ਪ੍ਰਿੰਸੀਪਲ ਸਾਹਿਬ ਵੀ ਹੈ, ਮੌਜੂਦਾ ਵੀ ਹੈ ਤੇ ਸਕੂਲ ਦੇ ਪ੍ਰਧਾਨ ਸਾਹਿਬ ਵੀ ਇੱਥੇ ਮੌਜੂਦ ਹੈ। ਪਹਿਲੇ ਤਾਂ ਤੁਹਾਨੂੰ ਵੀ ਮੁਬਾਰਕਾਂ ਸਰ, ਕਿਉਂਕਿ ਤੁਹਾਡੀ ਮਿਹਨਤ ਹੈ ਜਿਹੜੀ ਹੈ, ਤੁਹਾਡੇ ਜਿਹੜੇ ਲਾਏ ਬੂਟੇ ਆ ਅੱਜ ਉਹ ਫਲ ਵੀ ਦੇ ਰਹੇ ਆ ਤੇ ਮਹਿਕ ਵੀ ਦੇ ਰਹੇ ਆ ਸਕੂਲ ਦੇ ਵਿੱਚ। ਤੇ ਹੁਣ ਕੀ ਕਹਿਣਾ ਕੀ ਚਾਹੋਗੇ, ਕਿਉਂਕਿ ਅੱਜ ਮੈਰਿਟ ਦਾ ਜਿਹੜਾ ਅਸੀਂ ਇਲਾਕੇ ਦੇ ਵਿੱਚ ਜਿਹੜੇ ਸਕੂਲ ਮੈਰਿਟ 'ਚ ਆਉਂਦੇ ਸੀ, ਅਸੀਂ ਤਾਂ ਉਹਨਾਂ ਨੂੰ ਕਾਲ ਕਰਕੇ ਪੁੱਛਿਆ ਸੀ ਤੁਹਾਡੇ ਸਕੂਲ ਦੇ ਬੱਚੇ, ਪਰ ਇਹ ਮੁਕਾਮ ਅੱਜ ਜਿਹੜਾ ਅਸੀਂ ਇਸ ਗੱਲੋਂ ਅਸੀਂ ਵੀ ਪ੍ਰਾਊਡ ਫੀਲ ਕਰਦੇ ਹਾਂ ਕਿ ਸਾਨੂੰ ਮੈਰਿਟ ਦੇ ਲਈ ਸਾਡੇ ਸਕੂਲ ਇਲਾਕੇ ਦੇ ਵਿੱਚੋਂ ਕੋਈ ਨਾ ਕੋਈ ਸਟੂਡੈਂਟ ਜਾਂ ਕੋਈ ਨਾ ਕੋਈ ਸਕੂਲ ਸਾਨੂੰ ਮਿਲਦਾ ਹੈ। ਅੱਜ ਵਾਰੀ ਤੁਹਾਡੀ ਆ ਗਈ ਹੈ ਤੇ ਸਾਨੂੰ ਅੱਜ ਇੱਥੇ ਆਉਣ ਦਾ ਵੀ ਮੌਕਾ ਮਿਲਿਆ।
ਹਾਂਜੀ, JSFH Khalsa Senior Secondary School ਅੱਟਾ ਗੁਰਾਇਆ ਦੇ ਸਾਡੇ ਦੋ ਬੱਚੇ ਜਿਹੜੇ ਆ ਨਾਨ ਮੈਡੀਕਲ ਦੇ ਵਿੱਚੋਂ 490 ਨੰਬਰ ਔਰ 486 ਨੰਬਰ ਲੈ ਕੇ ਦੋ ਪੋਜੀਸ਼ਨਾਂ ਮੈਰਿਟ ਦੇ ਵਿੱਚ ਪ੍ਰਾਪਤ ਕੀਤੀਆਂ। ਬਹੁਤ ਖੁਸ਼ੀ ਦੀ ਗੱਲ ਆ ਔਰ ਇਸ ਖੁਸ਼ੀ ਨੂੰ ਸਾਡੇ ਮਾਨਯੋਗ ਡਾਕਟਰ ਜਸਵਿੰਦਰ ਸਿੰਘ ਜੀ ਪ੍ਰਧਾਨ ਜੀ ਸਪੈਸ਼ਲੀ ਚੱਲ ਕੇ ਆਏ ਆ ਬੱਚਿਆਂ ਦੇ ਨਾਲ, ਉਹਨਾਂ ਦੇ ਪਰਿਵਾਰਾਂ ਦੇ ਨਾਲ ਮਨਾਉਣ ਲਈ। ਔਰ ਇਸ ਖੁਸ਼ੀ ਦੇ ਮੌਕੇ ਮੈਂ ਜਿੱਥੇ ਸਮੁੱਚੇ ਸਟਾਫ, ਪ੍ਰਿੰਸੀਪਲ ਸਾਹਿਬ ਸੁਭਾਸ਼ ਚੰਦਰ ਜੀ ਔਰ ਸਮੁੱਚੇ ਸਟਾਫ ਨੂੰ, ਜਿਨ੍ਹਾਂ ਦੀ ਸਖਤ ਮਿਹਨਤ ਸਦਕਾ ਇਹ ਅੱਜ ਜੋ ਮੈਰਿਟ ਜਿਹੜੀਆਂ ਉਹ ਦੋ ਪ੍ਰਾਪਤ ਹੋਈਆਂ, ਔਰ ਇਹਦੇ ਨਾਲ ਹੀ ਮੈਂ ਬੱਚਿਆਂ ਦੇ ਪੇਰੈਂਟਸ ਨੂੰ ਵੀ ਵਧਾਈ ਦਿੰਦਾ, ਕਿਉਂਕਿ ਜਦੋਂ ਪੇਰੈਂਟਸ ਔਰ ਅਧਿਆਪਕਾਂ ਦਾ ਮੇਲ ਹੁੰਦਾ, ਦੋਨੋਂ ਰਲ ਕੇ ਬੱਚਿਆਂ ਦੇ ਲਈ ਮਿਹਨਤ ਕਰਦੇ ਆ, ਤਾਂ ਫੇਰ ਹੀ ਇਹੋ ਜਿਹੀਆਂ ਪੋਜੀਸ਼ਨਾਂ ਪ੍ਰਾਪਤ ਹੁੰਦੀਆਂ। ਸੋ ਜਿੱਥੇ ਇਹਨਾਂ ਦੋ ਬੱਚਿਆਂ ਨੇ ਸਾਡੇ ਸਕੂਲ ਦਾ ਨਾਂ ਰੋਸ਼ਨ ਕੀਤਾ, ਇਲਾਕੇ ਦਾ ਨਾਂ ਰੋਸ਼ਨ ਕੀਤਾ, ਗੁਰਾਇਆਂ ਦਾ, ਤਹਿਸੀਲ ਫਿਲੌਰ ਦਾ, ਕਿਉਂਕਿ ਫਿਲੌਰ ਤਹਿਸੀਲ ਦੇ ਵਿੱਚੋਂ ਇਹ ਸਾਡੇ ਦੋ ਹੀ ਬੱਚੇ ਸਾਡੇ ਸਕੂਲ ਦੇ ਵਿੱਚੋਂ ਹੀ ਮੈਰਿਟ ਪ੍ਰਾਪਤ ਕੀਤੀ ਆ। ਇਸ ਕਰਕੇ ਗੁਰਾਇਆ ਸ਼ਹਿਰ ਨਿਵਾਸੀਆਂ ਨੂੰ ਔਰ ਫਿਲੌਰ ਤਹਿਸੀਲ ਸਾਰਿਆਂ ਨੂੰ ਸਾਨੂੰ ਮਾਣ ਆ ਕਿ ਅੱਟਾ ਸਕੂਲ ਦੇ ਦੋ ਵਿਦਿਆਰਥੀ ਜਿਹੜੇ ਆ ਉਹ ਨਾਨ ਮੈਡੀਕਲ ਦੇ ਵਿੱਚੋਂ ਇਹ ਮੈਰਿਟ ਪ੍ਰਾਪਤ ਕਰਕੇ ਜਿਹੜੇ ਆ ਉਹ ਪੋਜੀਸ਼ਨਾਂ ਲੈ ਕੇ ਆਏ ਆ। ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ।
ਸਰ, ਪਹਿਲਾਂ ਤੁਹਾਡੇ ਨਾਲ, ਫਿਰ ਪ੍ਰਧਾਨ ਸਾਹਿਬ ਕੋਲ ਤਾਂ ਅਸੀਂ ਵਧਾਈਆਂ ਲੈਣੀਆਂ ਹੀ ਆ। ਪ੍ਰਧਾਨ ਸਾਹਿਬ ਤੋਂ ਪਹਿਲਾਂ ਤੁਹਾਨੂੰ ਵੀ ਵਧਾਈਆਂ ਦੇ ਦਈਏ, ਕਿਉਂਕਿ ਹੁਣ ਉਸ ਸੀਟ ਦੇ ਉੱਪਰ ਤੁਸੀਂ ਆ, ਸਾਬਕਾ ਵੀ ਹੈਗੇ, ਮੌਜੂਦਾ ਵੀ ਸਾਡੇ ਕੋਲ ਹੈਗੇ ਆ। ਪਹਿਲੀ ਵਾਰੀ ਸਾਨੂੰ ਤਾਂ, ਮੈਂ ਜਦੋਂ ਦਾ ਕਰ ਰਿਹਾ, ਮੈਨੂੰ ਲੱਗਦਾ ਕਿ ਮੈਂ ਫਸਟ ਟਾਈਮ ਹੀ ਮੈਰਿਟ ਕਵਰ ਕਰਨ ਤੁਹਾਡੇ ਆਇਆ। ਪਹਿਲਾਂ ਤਾਂ ਮੁਬਾਰਕਾਂ ਤੁਹਾਡੀ, ਸਰ ਨੂੰ ਵੀ ਮੁਬਾਰਕਾਂ, ਤੁਹਾਨੂੰ ਵੀ ਮੁਬਾਰਕਾਂ ਕਿ ਦੋ ਬੱਚੇ ਮੈਰਿਟ ਦੇ ਵਿੱਚ। ਸਾਡਾ ਗੁਰਾਇਆ ਇਸ ਵਾਰ ਸੁੰਨਾ ਨਹੀਂ ਗਿਆ ਹੈਗਾ, ਮੈਰਿਟ ਆ ਗਈ ਹੈ ਸਾਡੇ ਫਿਰ। ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ। ਕਿੰਨਾ ਕੁ ਹਾਰਡ ਵਰਕ, ਕਿੰਨਾ ਕੰਪੀਟੀਸ਼ਨ ਮੰਨਦੇ ਹੈਗੇ, ਕਿਉਂਕਿ ਜਿਹੜਾ ਸਰਕਾਰ ਦਾ ਪ੍ਰੈਸ਼ਰ ਵੀ ਹੈਗਾ ਹੈ, ਫਿਰ ਉੱਪਰ ਕੁਝ ਇੰਸਟਰਕਸ਼ਨਾਂ ਵੀ ਹੁੰਦੀਆਂ ਹੈਗੀਆਂ ਕਿ ਬੱਚਿਆਂ ਨੂੰ ਕੁਝ ਕਹਿਣਾ ਨਹੀਂ ਹੈਗਾ, ਝਟਕਾ ਨਹੀਂ ਮਾਰਨਾ, ਥੱਪੜ ਨਹੀਂ ਮਾਰਨਾ, ਤੇ ਹੁਣ ਕਿੰਨਾ ਕੁ ਟਫ ਸੀਗਾ ਇਹ ਕੰਪੀਟੀਸ਼ਨ?
ਕੋਈ ਖਾਸ ਇੰਨਾ ਟਫ ਨਹੀਂ ਸੀ। ਬੱਚੇ ਸਿੰਸੀਅਰ ਸੀ, ਟੀਚਰ ਮੇਰੇ ਮਿਹਨਤੀ ਸੀ। ਉਹਨਾਂ ਨੇ ਪੂਰੀ ਤਨਦੇਹੀ ਦੇ ਨਾਲ ਬੱਚਿਆਂ ਨੂੰ ਪੜ੍ਹਾਇਆ ਔਰ ਬੱਚਿਆਂ ਨੇ ਵੀ ਉਸੇ ਚੀਜ਼ ਨੂੰ ਫੋਲੋ ਕੀਤਾ ਔਰ ਜਿਹਦਾ ਨਤੀਜਾ ਅੱਜ ਇਹ ਨਿਕਲਿਆ ਕਿ ਮੇਰੇ ਦੋ ਸਕੂਲ ਦੇ ਬੱਚੇ ਜਿਹੜੇ ਆ ਉਹ ਮੈਰਿਟ ਦੇ ਵਿੱਚ ਆਏ ਆ। ਤੇ ਮੈਨੂੰ ਤਾਂ ਖੁਸ਼ੀ ਹੈਗੀ ਹੈਗੀ, ਮੇਰੀ ਮੈਨੇਜਮੈਂਟ ਦਾ ਵੀ ਮੇਰੇ ਤੇ ਬਹੁਤ ਸਹਿਯੋਗ ਰਿਹਾ ਮੈਨੂੰ ਉਹਨਾਂ ਦਾ, ਤੇ ਪੇਰੈਂਟਸ ਵੀ ਬਹੁਤ ਖੁਸ਼ ਆ ਤੇ ਇਸ ਪੋਜੀਸ਼ਨ ਦੇ ਨਾਲ ਮੈਨੂੰ ਵੀ ਬਹੁਤ ਖੁਸ਼ੀ ਮਹਿਸੂਸ ਹੁੰਦੀ ਆ।
ਕਰਾਈ ਮਿਹਨਤ ਕਰਾਈ ਰਾਸ ਆ ਗਈ।
ਬਿਲਕੁਲ, ਪੂਰੀ ਤਰ੍ਹਾਂ ਜੀ, ਪੂਰੀ ਤਰ੍ਹਾਂ ਬੱਚਿਆਂ ਨੇ ਉਸ ਮਿਹਨਤ ਦਾ ਮੁੱਲ ਤਾਰਿਆ ਤੇ ਅਧਿਆਪਕਾਂ ਨੇ ਵੀ ਪੂਰਾ ਸਹਿਯੋਗ ਦਿੱਤਾ ਇਹਦੇ ਵਿੱਚ, ਇਹ ਵੀ ਕੋਈ ਦੋ ਰਾਵਾਂ ਨਹੀਂ ਹੈਗੀਆਂ। ਤੇ ਜਦੋਂ ਮੈਂ ਰਿਜ਼ਲਟ ਦੇਖ ਰਿਹਾ ਸੀਗਾ, ਮੈਂ ਡੀਓ ਦਫ਼ਤਰ ਗਿਆ ਸੀ ਤੇ ਮੈਰਿਟ ਮੈਂ ਫਟਾਫਟ ਖੋਲ੍ਹੀ, ਦੇਖੀਆਂ ਤੇ ਦੋ ਪੋਜੀਸ਼ਨਾਂ ਮੇਰੇ ਸਕੂਲ ਦੀਆਂ ਸੀਗੀਆਂ, ਸਾਇੰਸ ਗਰੁੱਪ ਦੀਆਂ, ਨਾਨ ਮੈਡੀਕਲ ਗਰੁੱਪ ਦੀ। ਬਾਕੀ ਵੀ ਮੇਰੇ ਸਾਰੇ ਨਾਨ ਮੈਡੀਕਲ ਔਰ ਸਾਇੰਸ ਗਰੁੱਪ ਦੋਹਾਂ ਦੇ ਰਿਜ਼ਲਟ ਬਹੁਤ ਹੀ ਵਧੀਆ ਨੇ। ਕਈ ਬੱਚਿਆਂ ਦੇ ਨੰਬਰ ਜਿਹੜੇ ਆ 90% ਤੋਂ ਅਬੱਵ ਨੇ। ਸਾਇੰਸ ਗਰੁੱਪ ਦੇ ਵਿੱਚ ਤਾਂ ਤਕਰੀਬਨ ਸਾਰੇ ਬੱਚਿਆਂ ਦੇ ਫਸਟ ਡਿਵੀਜ਼ਨ ਨੇ ਮੇਰੇ ਕੋਲ। ਇਹਦੇ ਨਾਲ ਦੀ ਨਾਲ ਕਮਰਸ ਗਰੁੱਪ ਵੀ ਜਿਹੜਾ ਸੀ, ਉਹਨਾਂ ਦੇ ਬੱਚਿਆਂ ਦੇ ਵੀ 94, 92 ਤੇ 91% ਆਏ ਆ, ਜਿਹੜਾ ਕਿ ਸਾਡੇ ਸਕੂਲ ਲਈ ਵੀ ਇਹ ਬੜੇ ਮਾਣ ਵਾਲੀ ਗੱਲ ਹੈਗੀ ਆ। ਮੈਂ ਬਹੁਤ ਹੀ ਦਿਲੋਂ ਆਪਣੇ ਬੱਚਿਆਂ ਨੂੰ ਤੇ ਆਪਣੀ ਮੈਨੇਜਮੈਂਟ ਵੱਲੋਂ ਤੇ ਸਾਰਿਆਂ ਨੂੰ ਮੈਂ ਵਧਾਈ ਦਿੰਦਾ ਹੈਗਾ। Thank you ਜੀ।
ਬਹੁਤ ਬਹੁਤ ਮੁਬਾਰਕਾਂ ਸਰ। ਹੁਣ ਪ੍ਰਧਾਨ ਸਾਹਿਬ ਨਾਲ ਗੱਲ ਕਰ ਲੈਣੇ ਆ। ਡਾਕਟਰ ਸਾਹਿਬ, ਪਹਿਲਾਂ ਤਾਂ ਤੁਹਾਡੀ ਸਮੁੱਚੀ ਮੈਨੇਜਮੈਂਟ ਨੂੰ ਬਹੁਤ ਬਹੁਤ ਮੁਬਾਰਕਾਂ, ਦੂਜੀ ਮੁਬਾਰਕਾਂ ਬੱਚਿਆਂ ਨੂੰ, ਤੀਜੀ ਮੁਬਾਰਕਾਂ ਉਹਨਾਂ ਦੇ ਪਰਿਵਾਰ ਨੂੰ, ਚੌਥੀ ਮੁਬਾਰਕਾਂ ਸਾਡੇ ਸ਼ਹਿਰ ਨੂੰ ਕਿ ਇਹ ਮੁਕਾਮ ਹਾਸਲ ਹੋਇਆ। ਕੀ ਕਹਿਣਾ ਕੀ ਚਾਹੋਗੇ, ਕਿਉਂਕਿ ਤੁਹਾਡੀ ਪ੍ਰਧਾਨਗੀ ਹੈ ਜੀ, ਸਕੂਲ ਮੈਨੇਜਮੈਂਟ ਜਿਹੜੀ ਬੁਲੰਦੀਆਂ ਨੂੰ ਛੂਹ ਰਹੀ ਹੈ ਤੇ ਦੂਸਰਾ ਜਿਹੜਾ ਹੈ ਮੈਰਿਟ ਵੀ ਅੱਜ ਹਾਸਲ ਹੋਈ ਹੈ।
ਅੱਜ ਇਸ ਮੌਕੇ ਦੇ ਉੱਤੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਇਹ ਸਾਰੀ ਮਿਹਨਤ ਬੱਚਿਆਂ ਤੋਂ ਇਲਾਵਾ ਸਾਡੇ ਟੀਚਰ ਸਾਹਿਬਾਨ ਦੀ ਹੈ, ਉਹਨਾਂ ਦੇ ਪੇਰੈਂਟਸ ਦੀ ਹੈ, ਜਿਨ੍ਹਾਂ ਨੇ ਚੰਗੀ ਗਾਈਡੈਂਸ ਦੇ ਨਾਲ ਬੱਚਿਆਂ ਨੇ ਇਹ ਮੁਕਾਮ ਹਾਸਲ ਕੀਤਾ। ਤੇ ਇਸ ਗੱਲ ਦੇ ਵਿੱਚ ਇਸ ਸੰਸਥਾ ਦਾ ਪ੍ਰਧਾਨ ਹੋਣ ਦੇ ਨਾਤੇ ਮੈਨੂੰ ਸਭ ਤੋਂ ਜ਼ਿਆਦਾ ਖੁਸ਼ੀ ਹੈ ਔਰ ਮੈਂ ਚਾਹੁੰਦਾ ਕਿ ਇਸ ਤਰ੍ਹਾਂ ਦਾ ਨਾਂ ਰੌਸ਼ਨ ਕਰਨ ਵਾਲੇ ਬੱਚੇ ਪਰਮਾਤਮਾ ਸਭ ਨੂੰ ਦੇਵੇ ਤੇ ਬੱਚੇ ਸਾਡੇ ਹੋਰ ਤਰੱਕੀਆਂ ਕਰਨ।
ਅੱਛਾ ਡਾਕਟਰ ਸਾਹਿਬ, ਇੱਕ ਵੱਡੀ ਗੱਲ ਮੈਨੂੰ ਦੇਖਣ ਨੂੰ ਜੋ ਮਿਲਿਆ, ਕਿਉਂਕਿ ਦੋਨੇ ਪਰਿਵਾਰਕ ਮੈਂਬਰਾਂ ਨਾਲ ਗੱਲ ਹੋਈ ਹੈ, ਇੱਕ ਲੇਬਰ ਕਰਦਾ ਜੀ ਜਿਹੜਾ ਬੱਚਾ ਮੈਰਿਟ ਦੇ ਵਿੱਚ ਆਇਆ, ਇੱਕ ਜਿਹੜੇ ਮਦਰ ਤੇ ਫਾਦਰ ਦੋਨੇ ਹੀ ਜੌਬ ਕਰਦੀਆਂ, ਮਿਡਲ ਕਲਾਸ ਫੈਮਿਲੀ ਹੈ, ਕਿਉਂਕਿ ਸਕੂਲ ਵੀ ਚਲੋ ਅਸੀਂ ਕਹੀਏ ਕਿ ਗਰੀਬ ਤੇ ਉਹ ਲੋੜਵੰਦ ਬੱਚਿਆਂ ਨੂੰ ਘੱਟ ਰੇਟ ਦੇ ਵਿੱਚ ਜਿਹੜੇ ਪੜ੍ਹਾ ਰਹੇ ਆ। ਤੇ ਅੱਜ ਉਸ ਗੱਲ ਨੂੰ ਲੈ ਕੇ ਕਿੰਨਾ ਕੁ ਤੁਸੀਂ ਖੁਸ਼ ਆ ਜਾਂ ਸੈਟੀਸਫਾਈ ਹੈਗੇ ਆ ਕਿ ਜਿਹੜੇ ਨੀਡੀ ਬੱਚੇ ਇੱਥੇ ਆਉਂਦੇ ਹੈਗੇ ਕਿ ਨਹੀਂ ਉਹ CBSE ਸਕੂਲਾਂ ਦੇ ਵਿੱਚ ਜਾਂ ਪ੍ਰਾਈਵੇਟ ਸਕੂਲ ਦੇ ਵਿੱਚ ਜਿਹੜਾ ਨਹੀਂ ਸਟੱਡੀ ਕਰਾ ਸਕਦੇ ਤੇ ਅੱਜ ਉਹ ਮੈਰਿਟ ਦੇ ਵਿੱਚ ਆਏ ਆ?
ਸਾਡੇ ਲਈ ਇਹ ਤਾਂ ਬੜੀ ਫਖਰ ਦੀ ਗੱਲ ਹੈ ਕਿ ਅਸੀਂ ਉਸ ਕੈਟੇਗਰੀ ਨੂੰ, ਉਸ ਟਾਈਪ ਦੇ ਬੱਚਿਆਂ ਨੂੰ ਕੇਟਰ ਕਰਦੇ ਹਾਂ ਜਿਨ੍ਹਾਂ ਦੀ ਮਾਲੀ ਹਾਲਤ ਜ਼ਿਆਦਾ ਚੰਗੀ ਨਹੀਂ ਹੁੰਦੀ। ਸੋ ਇਹ ਹੋਰ ਫਖਰ ਦੀ ਗੱਲ ਹੈ ਕਿ ਅਸੀਂ ਇਹਨਾਂ ਬੱਚਿਆਂ ਵਿੱਚੋਂ ਮੈਰਿਟ ਦੇ ਵਿੱਚ ਬੱਚੇ ਆਏ, ਸਾਡੇ ਸਾਰੇ ਬੱਚੇ ਫਸਟ ਡਿਵੀਜ਼ਨ 'ਚ ਆਏ। ਬਹੁਤ ਬੱਚੇ ਆ ਜਿਹੜੇ 80% ਪਲੱਸ ਜਿਨ੍ਹਾਂ ਦੇ ਨੰਬਰ ਹੈ। ਸੋ ਐਜੂਕੇਸ਼ਨ ਲਈ ਮੇਰਾ ਖਿਆਲ ਮਾਲੀ ਹਾਲਤ ਦੇ ਨਾਲ ਕੋਈ ਜ਼ਿਆਦਾ ਸੰਬੰਧ ਨਹੀਂ ਹੈ। ਇਹਨਾਂ ਬੱਚਿਆਂ ਨੂੰ ਅਸੀਂ ਪ੍ਰਮੋਟ ਕਰਦੇ ਹਾਂ। ਇਹਨਾਂ ਬੱਚਿਆਂ ਤੋਂ ਅਸੀਂ ਉਮੀਦ ਇਹ ਵੀ ਕਰਦੇ ਹਾਂ ਕਿ ਇਹ ਕੱਲ੍ਹ ਚੰਗੇ ਨਾਗਰਿਕ ਹੀ ਨਹੀਂ, ਚੰਗੇ ਮੁਕਾਮ ਦੇ ਉੱਤੇ ਪਹੁੰਚਣਗੇ।
ਕੀ ਲਾਸਟ ਦੇ ਵਿੱਚ ਡਾਕਟਰ ਸਾਹਿਬ, ਮੈਨੇਜਮੈਂਟ ਨੂੰ, ਸਕੂਲ ਮੈਨੇਜਮੈਂਟ ਜਾਂ ਸਕੂਲ ਸਟਾਫ ਨੂੰ, ਜਿਹੜੇ ਮਿਹਨਤੀ ਸਟਾਫ ਹੈ ਜਾਂ ਬੱਚਿਆਂ ਦੇ ਪਰਿਵਾਰ ਨੂੰ, ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਿਰਫ ਇੰਨਾ ਹੀ ਮੈਸੇਜ ਦੇਣਾ ਚਾਹੁੰਦਾ ਕਿ ਮਿਹਨਤ ਕਦੀ ਅਸਫਲ ਨਹੀਂ, ਫਾਲਤੂ ਨਹੀਂ ਜਾਂਦੀ। ਸੋ ਮੇਰੇ ਟੀਚਰ ਸਾਹਿਬਾਨ ਨੂੰ ਤੇ ਮੇਰੀ ਮੈਨੇਜਮੈਂਟ ਨੂੰ, ਸਾਡੇ ਸਾਰੇ ਜਿੰਨੇ ਗੁਰੂ ਹੈ, ਉਹਨਾਂ ਨੂੰ ਇਹੀ ਸਲਾਹ ਹੈ ਕਿ ਇਹ ਜਿਹੜੀ ਤਰੱਕੀ ਦੀ ਸਾਡੀ ਸੀੜ੍ਹੀ ਹੈ, ਇਹ ਬੰਦ ਨਾ ਹੋ ਜਾਏ। ਇਹਨੂੰ ਅਸੀਂ ਹੋਰ ਜ਼ੋਰ ਨਾਲ ਕਰੀਏ ਤਾਂ ਕਿ ਅਸੀਂ ਹਰ ਸਾਲ ਇਸੇ ਤਰ੍ਹਾਂ ਦੇ ਬੱਚੇ ਪੈਦਾ ਕਰੀਏ। ਇਹ ਫਾਇਦਾ ਸਾਡਾ ਜਾਂ ਸਾਡੇ ਸ਼ਹਿਰ ਦਾ ਨਹੀਂ, ਇਹ ਸਾਡੇ ਮੁਲਕ ਦਾ ਫਾਇਦਾ। ਅਸੀਂ ਇਸੇ ਉਮੀਦ ਦੇ ਨਾਲ ਇਹ ਮਿਹਨਤ ਜਾਰੀ ਰੱਖਾਂਗੇ।
Thank you doctor ਸਾਹਿਬ ਸਾਨੂੰ ਸਮਾਂ ਦੇਣ ਲਈ। ਸ਼ਾਇਦ ਪ੍ਰਿੰਸੀਪਲ ਸਾਹਿਬ ਕੁਝ ਕਹਿਣਾ ਚਾਹੁੰਦੇ ਆ।
ਮੈਂ ਥੋੜ੍ਹਾ ਜਿਹਾ ਐਡ ਕਰਨਾ ਚਾਹੁੰਦਾ ਸੀ ਕਿ ਜਿੱਥੇ ਸਾਡੇ ਦੋ ਬੱਚੇ ਜਿਹੜੇ ਜਿਨ੍ਹਾਂ ਨੇ ਮੈਰਿਟ ਪ੍ਰਾਪਤ ਕੀਤੀ ਆ, ਸਾਨੂੰ ਥੋੜ੍ਹਾ ਜਿਹਾ ਇਸ ਗੱਲ ਦਾ ਦੁੱਖ ਹੋਇਆ ਕਿ ਜਿਹੜਾ ਤੀਸਰਾ ਬੱਚਾ ਸੀ, ਉਹਦਾ ਨਾਂ ਹੈਗਾ ਲਵਪ੍ਰੀਤ ਵਿਰਦੀ, ਇਹ ਸਿਰਫ 2 ਅੰਕ ਤੋਂ ਮੈਰਿਟ ਵਿੱਚੋਂ ਰਹਿ ਗਿਆ, ਕਿਉਂਕਿ 486 ਦੇ ਉੱਤੇ ਮੈਰਿਟ ਖਤਮ ਹੋਈ ਆ ਤੇ ਇਹਦੇ 484 ਸੀ। ਔਰ ਦੂਸਰੀ ਗੱਲ ਮੈਂ ਇੱਕ ਹੋਰ ਐਡ ਕਰੂੰਗਾ ਕਿ ਜਿੰਨੇ ਸਾਡੇ ਨਾਨ ਮੈਡੀਕਲ ਗਰੁੱਪ ਦੇ ਬੱਚੇ ਸੀਗੇ, ਸਾਰੇ ਹੀ 70% ਤੋਂ ਉੱਤੇ ਮਾਰਕਸ ਲੈ ਕੇ ਪਾਸ ਹੋਏ ਆ, ਇਹ ਤੋਂ ਘੱਟ ਕਿਸੇ ਦੇ ਨਹੀਂ ਆਏ। ਔਰ ਇਹਦੇ ਨਾਲ ਹੀ ਜਿਹੜਾ ਮੈਡੀਕਲ ਗਰੁੱਪ ਸੀ ਸਾਡਾ, ਮੈਡੀਕਲ ਗਰੁੱਪ ਦੇ ਵਿੱਚ ਵੀ ਜਿਹੜਾ ਬੱਚਾ ਸਾਡਾ ਫਸਟ ਆਇਆ 472 ਨੰਬਰ ਲੈ ਕੇ 94.4%, ਔਰ ਸੈਕੰਡ ਤੇ 91.2% ਤੇ ਥਰਡ ਤੇ 89.4% ਲੈ ਕੇ, ਇਹ ਤਿੰਨੇ ਹੀ ਬੱਚੇ ਜਿਹੜੇ ਆ 80% ਤੋਂ ਅਬੱਵ ਜਿਹੜੇ ਆ ਉਹ ਮਾਰਕਸ ਲੈ ਕੇ ਜਿਹੜੇ ਆ ਉਹ ਪਾਸ ਹੋਏ ਆ। ਔਰ ਤੀਸਰਾ ਗਰੁੱਪ ਜਿਹੜਾ ਸਾਡੇ ਚੱਲਦਾ ਕਾਮਰਸ ਗਰੁੱਪ, ਜਿਹੜਾ ਕਿ ਬਹੁਤ ਸਕਸੈਸਫੁਲੀ ਪਿਛਲੇ 15 ਸਾਲ ਤੋਂ ਚੱਲ ਰਿਹਾ, ਉਹਦੇ ਵਿੱਚ ਵੀ ਅਸੀਂ ਪੂਰਾ ਮਾਰਕਾ ਮਾਰਿਆ। ਫਸਟ ਜਿਹੜਾ ਬੱਚਾ ਸਾਡਾ ਵਿਵੇਕ ਮਲਹੋਤਰਾ, 464 ਅੰਕ ਲੈ ਕੇ 92.8% ਉਹਨੇ ਮਾਰਕਸ ਲਏ ਆ। ਔਰ ਸੈਕੰਡ ਪੋਜੀਸ਼ਨ ਪ੍ਰਾਪਤ ਕੀਤੀ ਆ ਦਿਨੇਸ਼ ਕੁਮਾਰ ਨੇ 463 ਨੰਬਰ ਲੈ ਕੇ 92.6। ਔਰ ਇਸੇ ਤਰ੍ਹਾਂ ਤੀਸਰੀ ਪੋਜੀਸ਼ਨ ਜਿਹੜੀ ਆ ਉਹ ਮਨੀਸ਼ 462 ਨੰਬਰ ਲੈ ਕੇ 92.4% ਲੈ ਕੇ ਇਹਨੇ ਜਿਹੜੀ ਆ ਉਹ ਤੀਜੀ ਪੋਜੀਸ਼ਨ ਪ੍ਰਾਪਤ ਕੀਤੀ ਆ। ਔਰ ਸਾਰੇ ਹੀ ਬੱਚੇ ਕਾਮਰਸ ਦੇ 60% ਤੋਂ ਉੱਤੇ ਨੰਬਰ ਲੈ ਕੇ ਪਾਸ ਹੋਏ ਆ, 60% ਤੋਂ ਘੱਟ ਕਿਸੇ ਦਾ ਵੀ ਨੰਬਰ ਨਹੀਂ ਹੈ। ਔਰ ਇਸ ਕਰਕੇ ਜਿੱਥੇ ਮੈਂ ਨਾਨ ਮੈਡੀਕਲ ਗਰੁੱਪ ਵਾਲਿਆਂ ਨੂੰ, ਉੱਥੇ ਮੈਡੀਕਲ, ਕਾਮਰਸ ਤੇ ਆਰਟਸ ਗਰੁੱਪ ਦੇ ਜਿਹੜੇ ਬੱਚੇ ਆ ਤੇ ਜਿਹੜੇ ਉਹਨਾਂ ਨੂੰ ਪੜ੍ਹਾਉਣ ਵਾਲੇ ਅਧਿਆਪਕ ਆ, ਉਹਨਾਂ ਸਾਰਿਆਂ ਨੂੰ ਜਿੱਥੇ ਵਧਾਈ ਦਿੰਦਾ, ਧੰਨਵਾਦ ਕਰਦਾ। ਔਰ ਸਪੈਸ਼ਲੀ ਜਿਹੜਾ ਪਲੱਸ 1 2 ਦੇ ਵਿੱਚ ਮੈਡੀਕਲ, ਨਾਨ ਮੈਡੀਕਲ ਨੂੰ ਫਿਜ਼ਿਕਸ, ਕੈਮਿਸਟਰੀ ਪੜ੍ਹਾ ਰਿਹਾ ਟੀਚਰ ਆ ਸਾਡਾ ਅਖਿਲ ਸ਼ਰਮਾ, ਇਹਨੂੰ ਸਪੈਸ਼ਲ ਸ਼ਾਬਾਸ਼ ਆ, ਕਿਉਂਕਿ ਇਹਦੀ ਬਹੁਤ ਸਖਤ ਮਿਹਨਤ ਦੇ ਨਾਲ ਇਹ ਜਿਹੜੀ ਅਸੀਂ ਮੁਕਾਮ ਪ੍ਰਾਪਤ ਕਰ ਸਕੇ ਹਾਂ। ਧੰਨਵਾਦ।
ਬਹੁਤ ਬਹੁਤ ਮੁਬਾਰਕਾਂ ਪੂਰੀ ਮੈਨੇਜਮੈਂਟ ਨੂੰ, ਪੂਰੇ ਸਕੂਲ ਨੂੰ, ਬੱਚਿਆਂ ਨੂੰ, ਉਹਦੇ ਪਰਿਵਾਰਕ ਮੈਂਬਰਾਂ ਨੂੰ, ਕਿਉਂਕਿ ਵੱਡੀ ਗੱਲ ਇਹ ਹੈਗੀ ਹੈ ਕਿ ਜਿਹੜੇ ਬੱਚੇ ਮੈਰਿਟ ਦੇ ਵਿੱਚ ਆਏ ਆ, ਉਹਨਾਂ ਦੇ ਵਿੱਚੋਂ ਇੱਕ ਦੇ ਫਾਦਰ ਜਿਹੜੇ ਲੇਬਰ ਦਾ ਕੰਮ ਕਰਦੇ ਹੈਗੇ ਆ, ਦੂਸਰੇ ਜਿਹੜੇ ਆ ਡਰਾਈਵਰੀ ਤੇ ਨਾਲ ਉਹ ਜੌਬ ਕਰਦੇ ਹੈਗੇ ਆ। ਇੱਕ ਪ੍ਰਾਈਵੇਟ ਸਕੂਲ ਦੇ ਵਿੱਚ, ਤੇ ਉਹ ਦੋਨੇ ਬੱਚਿਆਂ ਦੇ ਪਰਿਵਾਰਕ ਮੈਂਬਰਾਂ ਦੇ ਵਿੱਚ ਜਿੱਥੇ ਖੁਸ਼ੀ ਖੁਸ਼ੀ ਦੇਖਣ ਨੂੰ ਮਿਲਦੀ ਹੈ, ਉੱਥੇ ਹੀ ਸਕੂਲ ਮੈਨੇਜਮੈਂਟ, ਸਕੂਲ ਸਟਾਫ ਤੇ ਪੂਰੇ ਇਲਾਕੇ ਦੇ ਵਿੱਚ ਇਹ ਮਾਣ ਮਹਿਸੂਸ ਹੋ ਰਿਹਾ ਕਿ ਦੋ ਬੱਚੇ ਜਿਹੜੇ ਆ ਗੁਰਾਇਆਂ ਦੇ ਵਿੱਚ ਫਿਰ ਮੈਰਿਟ ਤੋਂ ਆਏ ਆ। ਹਨੀ ਦੇ ਨਾਮ ਮਨੀਸ਼ ਬਾਵਾ, ਗੁਰਾਇਆ।